ਘਰਾਂ ਦੇ ਵਿੱਚ ਜਾ ਜਾ ਕੇ ਔਰਤਾਂ ਦੀਆਂ ਗਹਿਣੇ ਖੋਹੇ ਜਾ ਰਹੇ ਨੇ, ਕਤਲ ਹੋ ਰਹੇ ਨੇ। ਵਿਰੋਧੀ ਧਿਰਾਂ ਸਵਾਲ ਚੁੱਕ ਰਹੀਆਂ ਨੇ, ਸਰਕਾਰ ਕਹਿੰਦੀ ਆ ਬੰਦੇ ਸਹੀ ਫੜੇ ਗਏ ਆ। ਉਧਰ ਸਾਡੇ ਵਿੱਤ ਮੰਤਰੀ ਨੇ ਹਰਪਾਲ ਚੀਮਾ ਸਾਹਿਬ, ਉਹ ਕਹਿੰਦੇ ਜੀ ਮੁੱਖ ਮੰਤਰੀ ਇਕੱਲੇ ਇਕੱਲੇ ਨੂੰ ਸਬਕ ਸਿਖਾਉਣਗੇ। ਵਿਰੋਧੀ ਕੋਸਦੇ ਆ, ਉਹ ਇੱਥੋਂ ਤੱਕ ਕਹਿੰਦੇ ਆ ਕਿ ਸਰਕਾਰ ਨੇ ਪੰਜਾਬ ਨੂੰ ਪੁਲਿਸ ਰਾਜ ਬਣਾ ਕੇ ਰੱਖਤਾ। ਅਸੀਂ ਨਹੀਂ ਕਹਿੰਦੇ ਕਿ ਸਰਕਾਰ ਗਲਤ ਹੈ, ਅਸੀਂ ਇਹ ਗੱਲ ਕਹਿੰਦੇ ਆ ਪੜਤਾਲ ਦਾ ਵਿਸ਼ਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ D five channel Punjabi. ਗੱਲ ਕਰੀਏ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਦੀ, ਤਾਂ ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਰੌਲਾ ਚੱਲਦਾ ਆ ਰਿਹਾ ਹੈ। ਪੰਜਾਬ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਰਹਿੰਦੀ ਹੈ ਤੇ ਇਸ ਨੂੰ ਲੈ ਕੇ ਕੋਈ ਵੀ ਹੱਲ ਨਹੀਂ ਨਿਕਲ ਰਿਹਾ। ਇਸ ਮੁੱਦੇ ਤੇ ਅੱਜ ਵਧੇਰੀ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਢਿੱਲੋਂ ਸਾਹਿਬ, ਜੇਕਰ ਗੱਲ ਕਰੀ ਜਾਵੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਕਾਫੀ ਗੰਭੀਰ ਦੇਖੀ ਜਾ ਰਹੀ ਹੈ ਤੇ ਇਸ ਨੂੰ ਲੈ ਕੇ ਜਿਹੜੀ ਵਿਰੋਧੀ ਧਿਰਾਂ ਤੇ ਪੰਜਾਬ ਸਰਕਾਰ ਆਮੋ ਸਾਹਮਣੇ ਹੋ ਗਈ ਹੈ। ਵਿਰੋਧੀਆਂ ਦੇ ਵੱਲੋਂ ਪੰਜਾਬ ਸਰਕਾਰ ਤੇ ਕਾਫੀ ਜ਼ਿਆਦਾ ਨਿਸ਼ਾਨੇ ਸਾਧੇ ਜਾ ਰਹੇ ਨੇ, ਸਵਾਲ ਚੁੱਕੇ ਜਾ ਰਹੇ ਨੇ। ਆਖਿਰਕਾਰ ਹੁਣ ਤਾਜ਼ਾ ਮਾਮਲਾ ਕੀ ਹੈ ਤੇ ਜਿਸ ਨੂੰ ਲੈ ਕੇ ਵਿਰੋਧੀਆਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ?
ਦੇਖੋ, ਪੰਜਾਬ ਦੀ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ, ਜਿੱਥੇ ਵਿਰੋਧੀ ਧਿਰਾਂ ਪਾਣੀ ਪੀ ਪੀ ਕੋਸ ਰਹੀਆਂ ਨੇ, ਉੱਥੇ ਸਰਕਾਰ ਉਹਨਾਂ ਦੇ ਵੇਲੇ ਦੇ ਹੋਈਆਂ ਘਟਨਾਵਾਂ ਯਾਦ ਕਰਾ ਰਹੀਆਂ ਨੇ। ਜੇ ਇਹਦੀ ਥਾਂ ਦੇ ਉੱਤੇ ਇੱਕ ਦੂਜੇ ਨੂੰ ਕੋਸਣ ਦੀ ਥਾਂ ਤੇ ਤੁਸੀਂ ਮਿਲ ਬੈਠ ਕੇ ਬਹਿ ਜਾਵੋ, ਸਾਂਝੇ ਹੱਲ ਕੱਢੋ, ਲੋਕਾਂ ਨੂੰ ਪਤਾ ਲੱਗੇ ਕਿ ਜਿਹੜੀ ਅਮਨ ਕਾਨੂੰਨ ਲਗਾਤਾਰਤਾ ਦੇ ਵਿੱਚ ਘਰਾਂ ਦੇ ਵਿੱਚ ਜਾ ਜਾ ਕੇ ਔਰਤਾਂ ਦੀਆਂ ਗਹਿਣੇ ਖੋਹੇ ਜਾ ਰਹੇ ਨੇ, ਕਤਲ ਹੋ ਰਹੇ ਨੇ, ਤੇ ਬਾਅਦ ਦੇ ਵਿੱਚ ਵਿਰੋਧੀ ਧਿਰ ਦੇ ਦੋਸ਼ ਨੇ ਕਿ ਕਤਲਾਂ ਦੇ ਉੱਤੇ ਸਰਕਾਰ ਪੋਚਾ ਮਾਰ ਰਹੀ ਹੈ। ਉਹਨਾਂ ਦੇ ਆ ਤਾਜ਼ਾ ਜਿਹੜਾ ਸੰਜੇ ਵਰਮਾ ਵਾਲਾ ਹੈ ਪਟਿਆਲਾ ਜ਼ਿਲ੍ਹੇ ਨਾਲ ਸੰਬੰਧਿਤ ਦੋ ਵਿਅਕਤੀ ਰਾਮ ਰਤਨ ਤੇ ਜਸਪ੍ਰੀਤ, ਉਹਨਾਂ ਦੇ ਮਾਪੇ ਇਹ ਗੱਲ ਮੰਨਣ ਨੂੰ ਤਿਆਰ ਨਹੀਂ।
ਜੀ,
ਵਿਰੋਧੀ ਧਿਰਾਂ ਸਵਾਲ ਚੁੱਕ ਰਹੀਆਂ ਨੇ, ਸਰਕਾਰ ਕਹਿੰਦੀ ਆ ਬੰਦੇ ਸਹੀ ਫੜੇ ਗਏ ਆ, ਉਹਨਾਂ ਨੇ ਜ਼ੁਲਮ ਕਬੂਲ ਲਿਆ। ਤੇ ਫਿਰ ਜੇ ਜ਼ੁਲਮ ਕਬੂਲ ਲਿਆ ਸੀ ਭਾਈ, ਤੁਸੀਂ ਅਦਾਲਤ 'ਚ ਭੇਜ ਦਿੰਦੇ, ਅਦਾਲਤ ਆਪੇ ਸਜ਼ਾ ਦੇ ਦਿੰਦੀ। ਇਹ ਕਿੱਥੇ ਲਿਖਿਆ ਕਿ ਫੜਿਆ ਵੀ ਤੁਸੀਂ, ਅਦਾਲਤ ਵੀ ਤੁਸੀਂ, ਸਜ਼ਾ ਵੀ ਤੁਸੀਂ ਦੇਤੀ, ਪ੍ਰਚਾਰ ਵੀ ਤੁਸੀਂ ਕਰ ਲਿਆ। ਮੇਰਾ ਖਿਆਲ ਇਸ ਮਾਮਲੇ ਦੇ ਉੱਤੇ ਕੱਲ ਵਿਰੋਧੀ ਸਰਕਾਰ ਨੂੰ ਘੇਰਨਗੇ। ਉਧਰ ਸਾਡੇ ਵਿੱਤ ਮੰਤਰੀ ਨੇ ਹਰਪਾਲ ਚੀਮਾ ਸਾਹਿਬ, ਉਹ ਕਹਿੰਦੇ ਜੀ ਮੁੱਖ ਮੰਤਰੀ ਇਕੱਲੇ ਇਕੱਲੇ ਨੂੰ ਸਬਕ ਸਿਖਾਉਣਗੇ, ਜਿਹੜੇ ਅਮਨ ਕਾਨੂੰਨ ਦੀ ਆੜ ਦੇ ਵਿੱਚ ਸਰਕਾਰ ਨੂੰ ਬਦਨਾਮ ਕਰਦੇ ਆ। ਪਰ ਹਰ ਰੋਜ਼ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਕਈ ਵਾਰ ਤਾਂ ਪਹਿਲਾ ਸਫਾ ਪੜ੍ਹਨ ਨੂੰ ਦਿਲ ਨਹੀਂ ਕਰਦਾ ਅਖਬਾਰਾਂ ਦਾ। ਕਈ ਲੋਕ ਇਹ ਕਹਿੰਦੇ ਆ, ਕਹਿੰਦੇ ਯਾਰ ਤੁਸੀਂ ਪੁਰਾਣੇ ਪੱਤਰਕਾਰ ਹੋ, ਐਡੀਟਰ ਸਾਹਿਬ ਨੂੰ ਬੇਨਤੀ ਕਰੋ ਕਿ ਜਿਹੜੀ ਆਮ ਆ ਮਰਨ ਮਰਾਉਣ ਵਾਲੀਆਂ ਖਬਰਾਂ ਇਹਨਾਂ ਨੂੰ ਅੰਦਰਲੇ ਸਫਿਆਂ ਤੇ ਲੈ ਜਾਇਆ ਕਰਨ, ਪਹਿਲੇ ਸਫੇ ਤੇ ਕੋਈ ਹੋਰ ਖਬਰ ਆਵੇ। ਸਰਕਾਰ ਪਿੱਠ ਥਾਪੜਦੀ ਆ, ਅਸੀਂ ਕੰਮ ਬਹੁਤ ਕਰਤਾ। ਵਿਰੋਧੀ ਕੋਸਦੇ ਆ, ਉਹ ਇੱਥੋਂ ਤੱਕ ਕਹਿੰਦੇ ਆ ਕਿ ਸਰਕਾਰ ਨੇ ਪੰਜਾਬ ਨੂੰ ਪੁਲਿਸ ਰਾਜ ਬਣਾ ਕੇ ਰੱਖਤਾ ਔਰ ਪੁਲਿਸ ਦੇ ਇੱਕੋ ਸਕ੍ਰਿਪਟ ਲਿਖੀ ਵੀ ਆ ਪਿਛਲੇ ਤੀਹ ਸਾਲਾਂ ਦੀ। ਬੰਦੇ ਫੜੇ, ਹਥਿਆਰ ਬਰਾਮਦ ਕਰਾਉਣ ਵਾਸਤੇ ਗਏ, ਉਹਨਾਂ ਨੇ ਹਮਲਾ ਕਰਤਾ, ਹਮਲੇ ਦੇ ਵਿੱਚ ਜਵਾਬੀ ਹਮਲਾ ਕਰਤਾ, ਉਹ ਮਾਰੇ ਗਏ। ਅੱਜ ਤੱਕ ਇਦੂ ਕਹਾਣੀ ਇਹ ਸਕ੍ਰਿਪਟ ਤੁਰੀ। ਸੋ ਜੇ ਕੋਈ ਏਜੰਸੀ ਅਦਾਲਤ ਵਿੱਚ ਚਲੀ ਗਈ, ਖਾਸ ਕਰ ਜਿਹੜਾ ਸੰਜੇ ਵਰਮਾ ਵਾਲਾ ਮਾਮਲਾ ਹੈ, ਤੇ ਜੇ ਅਦਾਲਤ ਨੇ ਉਹ ਕਿਸੇ ਏਜੰਸੀ ਨੂੰ ਸੌਂਪਤਾ, ਉਹਨਾਂ ਨੇ, ਅਸੀਂ ਨਹੀਂ ਕਹਿੰਦੇ ਕਿ ਸਰਕਾਰ ਗਲਤ ਹੈ, ਅਸੀਂ ਇਹ ਗੱਲ ਕਹਿੰਦੇ ਹਾਂ ਪੜਤਾਲ ਦਾ ਵਿਸ਼ਾ, ਪੜਤਾਲ ਹੋਣੀ ਚਾਹੀਦੀ ਹੈ, ਪਤਾ ਲੱਗੇ ਕਿ ਜਿਹੜੇ ਦੋਸ਼ ਇੱਕ ਦੂਜੇ ਤੇ ਲੱਗ ਰਹੇ ਆ ਉਹਦੀ ਸੱਚਾਈ ਕਿੰਨੀ ਹੈ, ਤੇ ਆਮ ਲੋਕ ਤਾਂ ਜਾਂਦੇ ਹੀ ਇਹਦੇ 'ਚ। ਤੇ ਜੇ ਕੋਈ ਮਾੜਾ ਅਨਸਰ ਹੈ ਉਹਨੂੰ ਸਜ਼ਾ ਮਿਲੇ, ਕੋਈ ਨਹੀਂ ਕਹੇਗਾ ਕਿ ਇਹਦੇ ਨਾਲ ਗਲਤ ਹੋਇਆ। ਜਿਹੜੇ ਬੰਦੇ ਨੇ ਚਾਰ ਚਾਰ ਤਿੰਨ ਤਿੰਨ ਜਾਂ ਵੱਡੀਆਂ ਵਾਰਦਾਤਾਂ ਕੀਤੀਆਂ ਨੇ, ਕਾਨੂੰਨ ਮੁਤਾਬਕ ਉਹਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ। ਸੋ ਹੁਣ ਇਹ ਕੁਸ਼ਤੀ ਜਿਹੜੀ ਨੂਰਾ ਕੁਸ਼ਤੀ ਲੜਨਗੇ ਜਾਂ ਅਸਲ ਮੁੱਦਿਆਂ ਤੇ ਗੱਲ ਕਰਨਗੇ, ਕੋਮਲ ਜੀ, ਕੱਲ੍ਹ ਆਪਾਂ ਫਿਰ ਵਿਧਾਨ ਸਭਾ ਦੇ ਸੈਸ਼ਨ 'ਚ ਦੇਖਾਂਗੇ।
ਬਿਲਕੁਲ, ਜਿੱਥੇ ਇੱਕ ਪਾਸੇ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚੋਂ ਗੁੰਡਾ ਰਾਜ ਬਿਲਕੁਲ ਖਤਮ ਕਰ ਦਿੱਤਾ ਜਾਵੇਗਾ, ਤਾਂ ਉੱਥੇ ਦੂਜੇ ਪਾਸੇ ਵਿਰੋਧੀਆਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਘੇਰਨਾ ਤੇ ਕੱਲ ਸੈਸ਼ਨ ਦੇ ਵਿੱਚ ਕੀ ਨਵਾਂ ਮੋੜ ਲੈ ਕੇ ਆਂਦਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸ ਸਕੇਗਾ। ਸੋ ਅੱਜ ਦੀ ਅਪਡੇਟ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ ਮਿਲਾਂਗੇ ਨਵੀਂ ਅਪਡੇਟ ਦੇ ਨਾਲ, ਤੇ ਤਦ ਤੱਕ ਦੇਖਦੇ ਰਹੋ ਸਾਡਾ channel D five channel Punjabi. ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।